ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੜ੍ਹੇ ਆਂ ਜੀ ਵਡਾਲਾ ਪਿੰਡ ਦੇ ਵਿੱਚ, ਸਵੇਰ ਦੀਆਂ ਸੇਵਾਵਾਂ ਚੱਲ ਰਹੀਆਂ। ਕਾਫੀ ਜਿਹੜੇ ਵੀਰ ਸਾਡੇ ਕੋਲ ਅੱਜ ਪਹੁੰਚੇ ਆ, ਤੇਲ ਵੀ ਜਮ੍ਹਾਂ ਕਰਵਾ ਰਹੇ ਆ, ਕਿਉਂਕਿ ਤੇਲ ਦਾ ਬਹੁਤ ਵੱਡਾ ਟਾਰਗੇਟ ਆ ਜਿਹੜਾ ਡੀਜ਼ਲ ਲੱਗਣਾ ਆ, ਤੇ ਉਹ ਪੰਪਾਂ ਦੇ ਉੱਪਰ ਜਮ੍ਹਾਂ ਕਰਾਇਆ। ਹੁਣ ਜਿਹੜੀ ਖਾਦ ਦੇ ਲਈ, ਕਿਉਂਕਿ ਖਾਦ ਵੀ, ਬੀਜ ਵੀ ਲਿਆਉਣੇ, ਖਾਦ ਵੀ ਲਿਆਉਣੀ ਆ, ਤੇ ਉਹਦੇ ਵਿੱਚ ਜਿਹੜਾ ਯੋਗਦਾਨ ਅੱਜ ਸਾਡੇ ਕੋਲ ਸਮੂਹ ਨਗਰ ਨਿਵਾਸੀ ਜੱਬੋਵਾਲ ਤੋਂ ਸਾਡੇ ਵੀਰ ਪਹੁੰਚੇ ਆ, ਤੇ ਨਾਲ ਮਨੀਲਾ ਤੋਂ ਗੁਰਚੇਤਨ ਸਿੰਘ ਜੀ ਤੇ ਸਾਡੀ ਭੈਣ ਹਰਦੀਪ ਕੌਰ ਜੀ, ਉਹਨਾਂ ਦਾ ਹੀ ਫੋਨ ਵੀ ਆਇਆ ਸੀਗਾ ਮਨੀਲਾ ਤੋਂ ਵੀ ਆਪਾਂ ਬਾਈ ਜੀ ਭੇਜਾਂਗੇ ਸੇਵਾ, ਤੇ ਨਾਲ ਪਿੰਡ ਦੇ ਵਿੱਚੋਂ ਨਗਰ ਚੋਂ ਵੀ ਆਉਣਗੇ, ਤੁਹਾਡੇ ਕੋਲ ਪਹੁੰਚਣਗੇ। ਤੇ ਅੱਜ ਬਾਈ ਜੀ ਹੁਣੀ ਪਹੁੰਚ ਚੁੱਕੇ ਆ। ਮੈਂ ਧੰਨਵਾਦ ਕਰਦਾ ਬਾਈ ਜੀ ਹੁਣਾਂ ਦਾ ਸਾਰਿਆਂ ਦਾ, ਕਿਉਂਕਿ ਸਵੇਰ ਦੇ ਤੁਰੇ ਹੋ ਆ, ਇੱਥੇ ਪਹੁੰਚਣਾ ਹੀ ਬਹੁਤ ਵੱਡੀ ਸੇਵਾ ਹੈ। ਉੱਥੇ ਤਾਂ ਫੜਾਉਣੇ ਵਾਲੇ ਬਹੁਤ ਆ, ਜਦੋਂ ਆਪਾਂ ਜਾ ਕੇ ਪਤਾ ਲੱਗਦਾ, ਉੱਥੇ ਤਾਂ ਇੱਕ ਵਾਰੀ ਆਣ ਕੇ ਫੜਾ ਕੇ ਕਹਿ ਦੇਣਾ ਵੀ ਜ਼ਿੰਮੇਵਾਰੀ ਸਾਡੀ ਖਤਮ ਆ, ਵੀ ਤੁਹਾਡੀ ਆ। ਪਰ ਜਿਹੜੀ ਇੱਥੇ ਪਿੱਛੇ ਆਣ ਕੇ ਦੇਖਣੀ ਸੇਵਾ ਲੱਗਣੀ, ਕਿੱਥੇ ਲੱਗ ਕਿੱਥੇ ਰਹੀ ਆ, ਕੀ ਕੰਮ ਚੱਲ ਰਿਹਾ, ਕਿਵੇਂ ਕੰਮ ਕਰ ਰਹੇ ਆ, ਇਹ ਬਹੁਤ ਵੱਡੀ ਸੇਵਾ ਹੁੰਦੀ ਤੇ ਇੱਕ ਹੌਸਲਾ, ਸਾਡਾ ਵੀ ਹੌਸਲਾ ਵੱਧਦਾ। ਮੈਂ ਤਾਂ ਸਾਰਿਆਂ ਨੂੰ ਇਹ ਅਪੀਲ ਕਰਦਾ, ਜੇ ਕੋਈ ਸੇਵਾ ਕਰਨੀ ਚਾਹੁੰਦਾ ਸੰਸਥਾ ਨਾਲ, ਬੇਨਤੀ ਹੱਥ ਬੰਨ੍ਹ ਕੇ, ਤੁਸੀਂ ਇੱਥੇ ਆਓ ਵਡਾਲਾ ਪਿੰਡ ਦੇ ਵਿੱਚ, ਆਪ ਆਣ ਕੇ ਦੇਖੋ ਹੱਥੀਂ ਕਿਵੇਂ ਕਾਰਜ ਚੱਲ ਰਹੇ ਆ ਤੇ ਕੀ ਨੁਕਸਾਨ ਕੀ ਹੋਇਆ। ਜਦੋਂ ਪਤਾ ਹੀ ਨਹੀਂ ਲੱਗੂਗਾ ਨੁਕਸਾਨ ਕੀ ਹੋਇਆ, ਫਿਰ ਕਿਵੇਂ ਕੰਮ ਚੱਲੂਗਾ? ਹੁਣ 4 ਕੁ ਦਿਨ ਦੇ ਵਿੱਚ ਵਿੱਚ ਸਾਡੇ ਟਰੈਕਟਰ ਚੱਲ ਪੈਣੇ ਆ। ਹੁਣ ਜਿਨ੍ਹਾਂ ਦੇ ਪੱਠੇ ਦੀ ਬਿਜਾਈ ਚੱਲ ਰਹੀ, ਉਹ ਚੱਲ ਰਿਹਾ, ਪਾਣੀ ਕੱਢ ਰਹੇ ਆ ਨਾਲ, ਫਿਰ ਜਿਨ੍ਹਾਂ ਦੇ ਸਟਾਰਟਰ ਖਰਾਬ ਹੋਏ ਉਹ ਆ, ਇੱਕ ਘਰ ਬਣ ਰਿਹਾ, ਤੇ ਇਹੋ ਜਿਹੇ ਕਾਰਜ, ਛੋਟੇ ਛੋਟੇ ਕਾਰਜ ਜਿਹੜੇ ਉਹ ਚੱਲ ਰਹੇ ਆ, ਫੋਗਿੰਗ ਚੱਲ ਰਹੀ ਆ, ਮੈਡੀਕਲ ਕੈਂਪ ਵੀ ਸਟਾਰਟ ਕਰ ਦਿੱਤਾ ਜਾਊਗਾ 3-4 ਦਿਨ ਦੇ ਵਿੱਚ ਵਿੱਚ। ਨਾਲ ਜਿਹੜਾ ਕਿ ਮਿੱਟੀ ਕਰਾਹੀ ਦਾ ਕੰਮ ਆ ਜਿਹੜਾ, ਉਹ ਵੀ ਸਟਾਰਟ ਕਰ ਦਿੱਤਾ ਜਾਊਗਾ। ਨਾਲ ਸਾਡੀ ਇੱਕ ਟੀਮ ਲੱਗੀ ਹੋਈ ਆ ਜਿਹੜੀ ਫਾਰਮ ਭਰ ਕੇ ਉਹਨਾਂ ਨੂੰ ਸੈੱਟ ਕਰ ਰਹੀ ਆ ਵੀ ਕਿੰਨੇ ਕਿੱਲੇ ਕਿੰਨੇ ਕੋ ਕਿੰਨੇ, ਜ਼ਿਆਦਾ ਤਾਂ ਨਹੀਂ ਕਿਸੇ ਨੇ ਲਿਖਾਈ, ਉਹਦੀ ਇਨਕੁਆਇਰੀ ਚੱਲ ਰਹੀ ਆ ਤੇ ਉਹਦੇ ਵਿੱਚ ਸਾਡੀ ਇੱਕ ਟੀਮ ਲੱਗੀ ਹੋਈ ਆ। ਧੰਨਵਾਦ ਸਾਰੀਆਂ ਸੰਗਤਾਂ ਦਾ ਜਿਹੜੀਆਂ ਸਹਿਯੋਗ ਕਰ ਰਹੀਆਂ ਤੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਆਪਾਂ ਬਾਈ ਜੀ ਫਿਰ ਕਿਹੜਾ, ਜੱਬੋਵਾਲ ਪਿੰਡ ਹੀ ਫਿਰ?
ਹਾਂਜੀ ਬਾਈ, ਜੱਬੋ।
ਇਹ ਕਿੱਥੇ ਕਰਕੇ ਪੈਂਦਾ ਬਾਈ ਪਿੰਡ?
ਨਵਾਂ ਸ਼ਹਿਰ ਦੇ ਲਾਗੇ ਹੈ ਜੀ।
ਨਵਾਂ ਸ਼ਹਿਰ ਦੇ ਲਾਗੇ। ਨਵਾਂ ਸ਼ਹਿਰ ਕਿੰਨਾ ਪੈ ਜਾਂਦਾ ਉੱਥੋਂ?
ਇੱਥੋਂ ਭਾਜੀ 180 ਕਿਲੋਮੀਟਰ ਇੱਥੋਂ।
ਨਹੀਂ, ਉੱਥੋਂ ਜੱਬੋਵਾਲ ਪਿੰਡ ਤੋਂ?
7 ਕਿਲੋਮੀਟਰ।
7 ਕਿਲੋਮੀਟਰ। 7 ਕਿਲੋਮੀਟਰ ਤੋਂ ਲਾਗੇ ਖਟਕੜ ਕਲਾਂ ਪਿੰਡ।
ਖਟਕੜ ਭਗਤ।
ਸ਼ਹੀਦ ਭਗਤ ਸਿੰਘ ਦਾ ਪਿੰਡ ਲਾਗੇ ਪੈਂਦਾ। ਹਾਂਜੀ। ਇਹ ਜੱਬੋਵਾਲ ਪਿੰਡ ਉੱਥੋਂ ਆਏ ਆ ਤੇ ਉੱਥੋਂ ਸਾਰੇ ਸਮੂਹ ਨਗਰ ਵਿੱਚੋਂ ਵੀ ਉਗਰਾਹੀ ਕੀਤੀ?
ਹਾਂਜੀ, ਅਨਾਊਂਸਮੈਂਟ ਗੁਰਦੁਆਰੇ ਕਰ
ਅਨਾਊਂਸਮੈਂਟ ਕਰ ਦਿੱਤੀ ਗਈ ਸੀ। ਠੀਕ, ਬਹੁਤ ਬਹੁਤ ਧੰਨਵਾਦ। ਇਹ ਦੇਖੋ, ਇਹ ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਲੋਕ ਆਪ ਮੁਹਾਰੇ ਉੱਠ ਕੇ ਸੇਵਾਵਾਂ ਇਸ ਹੜ੍ਹਾਂ ਦੇ ਵਿੱਚ ਕੀਤੀਆਂ, ਇਹਦੀ ਵੱਖਰੀ ਇੱਕ ਮਿਸਾਲ ਕਾਇਮ ਕਰ ਦਿੱਤੀ ਪੰਜਾਬੀਆਂ ਨੇ। ਮੈਨੂੰ ਲੱਗਦਾ ਹਰੇਕ ਪਿੰਡ ਦੇ ਵਿੱਚ ਲੋਕਾਂ ਨੇ ਪੈਸੇ ਇਕੱਤਰ ਕਰਕੇ ਹੜ੍ਹਾਂ ਦੇ ਵਿੱਚ ਲਾਏ ਹੋਣਗੇ। ਬਹੁਤ ਵੱਡੀ ਸੇਵਾ ਕੀਤੀ। ਜੇ ਨੁਕਸਾਨ ਵੱਡਾ ਹੋਇਆ ਨਾ, ਤੇ ਸੇਵਾ ਵੀ ਬਹੁਤ ਵੱਡੇ ਪੱਧਰ ਤੇ ਹੋਈ ਆ। ਇਹਦਾ ਕੋਈ ਦੇਣ ਨਹੀਂ ਪੰਜਾਬੀਆਂ ਦਾ, ਪੰਜਾਬੀ ਕਰ ਸਕਦੇ, ਹੋਰ ਕੋਈ ਕਰ ਹੀ ਵੀ ਨਹੀਂ ਸਕਦਾ ਇਹ ਕੰਮ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।